ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਵਾਗਤ ਹੈ ਜੀ ਨਵੇਂ ਬਲੌਗ ਦੇ ਵਿੱਚ। ਤੇ ਬਈ ਆਪਾਂ ਤੁਹਾਨੂੰ ਦਿਖਾਉਣਾ ਟਰੈਕਟਰ ਅੱਠ ਸੌ ਪਚਵੰਜਾ, ਵੀਡੀਓ 'ਚ ਬਣੇ ਰਹੋ। ਤੇ ਲੋ ਜੀ ਬਾਬੇ, ਆਹ ਟਰੈਕਟਰ ਆਇਆ ਆਪਣੇ ਕੋਲ ਅੱਠ ਸੌ ਪਚਵੰਜਾ ਜੀ। ਸਭ ਤੋਂ ਪਹਿਲਾਂ ਕੰਡੀਸ਼ਨ ਚੈੱਕ ਕਰੋ ਟਰੈਕਟਰ ਦੀ। ਤੇ ਅੱਜ ਤੁਹਾਨੂੰ ਜੋਧ ਬਾਈ ਨਾਲ ਮਿਲਾਉਂਦੇ ਆ।
ਸਤਿ ਸ਼੍ਰੀ ਅਕਾਲ ਜੀ।
ਮਹਾਰਾਜ ਲਾਲਾ ਜੀ, ਕੀ ਹਾਲ ਹੈ ਜੀ?
ਲਾਲਾ ਜੀ ਸਤਿ ਸ਼੍ਰੀ ਅਕਾਲ।
ਠੀਕ ਠਾਕ ਵੀਰੇ?
ਵਧੀਆ।
ਧੁੱਪਾਂ ਚੜ ਗਈ, ਕੋਟ ਹੁਣ ਵੀ ਪਾਇਆ ਪਤਾ।
ਉਹ ਹਵਾ ਲੱਗਦੀ ਨਾ ਟਰੈਕਟਰ ਦਾ।
ਅੱਛਾ ਠੀਕ ਆ।
ਹੂੰ, ਥੱਲੇ ਤਾਂ ਕੱਲੀ ਝੱਗੀ ਹੋਆ ਇੱਕ।
ਅੱਛਾ ਝੱਗੀ, ਠੀਕ ਆ ਜੀ।
ਹੂੰ, ਝੱਗੀ।
ਰੁਮਾਲ ਤਾਂ ਲਾ ਦੇ ਬਾਈ, ਕਿਦਣ ਹੀ ਰੰਗ ਲੈਣ ਲੱਗਿਆ ਤੇਰਾ, ਲਾ ਦੇ ਯਾਰ, ਐ ਨਾ ਕਰ, ਉਹ ਦਿਖਾ ਦੇ ਯਾਰ।
ਨਹੀਂ, ਮੈਂ ਚੱਲਿਆ ਹੈਗਾ ਨੂੰ ਯਾਰ। ਨਹੀਂ ਨਹੀਂ, ਉਹ ਜਾਣ ਦੇ ਮੈਨੂੰ, ਮੈਂ ਹੁਣ ਘਰਾਂ ਜਾਣਾ ਹੈ, ਘਰਾਂ ਚਾਚੇ ਦਾ ਫੋਨ ਆ ਗਿਆ।
ਉਹ ਨਹੀਂ, ਲਾ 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 ਰੁਮਾਲ ਲਾ ਲਾ ਮੂੰਹ ਤੇ, ਉਹ ਰੁਮਾਲ ਲਾ ਲਾ ਮੂੰਹ ਤੇ ਯਾਰ, ਆਏ ਨਹੀਂ ਫਿਰ। ਮੈਂ ਤਾਂ ਐਂ ਕਹਿੰਦਾ ਵੀ ਬੰਦੇ ਮੂੰਹ ਕੋਈ ਖੜੇ, ਪਤਾ ਨਹੀਂ ਕਾਹਤੇ ਮੂੰਹ ਕੋਈ ਖੜੇ ਆ, ਵੀ ਪਤਾ ਨਹੀਂ ਦੋ ਨੰਬਰ ਦੇ ਹੀ ਕੰਮ ਕਰਦੇ ਆ ਯਾਰ।
ਨਾ ਨਾ, ਮੂੰਹ ਲਗਾਉਣਾ ਕੋਈ ਚੱਕਰ ਨਹੀਂ, ਦੋ ਨੰਬਰ ਦਾ ਹੀ ਆਪਣਾ ਇਹ।
ਹੋ ਅੱਛਾ। ਤੇ ਬਾਬੇ ਉਹ ਟਰੈਕਟਰ ਜੋਤ ਵੀਰੇ ਕਿੱਦਾਂ, ਠੀਕ ਆ ਟਰੈਕਟਰ?
ਹਾਂ, ਟਰੈਕਟਰ ਪੂਰਾ ਅੰਡਾ ਬਾਈ।
ਠੀਕ ਆ
ਲਾਲ ਅੰਡਾ ਜੱਗੀ ਟਰੈਕਟਰ ਪਾ, ਮਤਲਬ ਹਲੇ ਤੱਕ ਲੋਡ ਵੀ ਨਹੀਂ ਪਿਆ ਪਾ।
ਬਾਈ।
ਹੂੰ, ਹਾਂ, ਖੁੱਲਿਆ ਵੀ ਨਹੀਂ, ਇੰਜਣ ਵੀ ਨਹੀਂ ਖੁੱਲਿਆ।
ਅੱਛਾ, ਯਾਨੀ ਕਿ ਜਿਹੜੇ ਹਿਸਾਬ ਨਾਲ ਇੰਜਣ ਆ, ਠੀਕ ਆ। ਤੇ ਬਾਈ ਕਹਿੰਦਾ ਬਾਈ ਇਹਦਾ ਇੰਜਣ ਵੀ ਨਹੀਂ ਖੁੱਲਿਆ ਹੈਗਾ ਚੰਗੀ ਤਰ੍ਹਾਂ।
ਇਦਾਂ ਨਹੀਂ ਵੀ ਚਾਬੀ ਬੰਨ੍ਹਣ ਨਾਲ ਨਹੀਂ, ਉਦਾਂ ਚੰਗੀ ਖਚਾਈ ਨਹੀਂ ਕਰਾਈ ਵੀ।
ਹਾਂ, ਮਤਲਬ ਕਿ ਉੱਦਾਂ ਜ਼ੋਰ ਨਹੀਂ ਲਵਾਇਆ, ਕਹਿਣ ਦਾ ਭਾਵ।
ਜ਼ੋਰ ਨਾਲ ਠੰਡਾ ਹੋ
ਅੱਛਾ, ਮਾਡਲ ਕਿਹੜਾ ਹੈ ਵੀਰੇ ਇਹ?
ਵੀਹ ਮਾਡਲ ਹੈ।
ਵੀਹ ਮਾਡਲ। ਤੇ ਆ ਵੀ ਰਹਿ ਗਿਆ ਮਿਲਾਉਣ ਤੇ ਜੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਠੀਕ ਹੈ ਜੀ, ਵਧੀਆ।
ਠੀਕ ਹੈ, ਠੀਕ।
ਇਹ ਤੁਸੀਂ ਜਾਣਦੇ ਆ ਬਾਈ ਵੀਰ ਨੂੰ ਆਪਣੇ ਨੂੰ, ਤਰਨਵੀਰ ਸਿੰਘ।
ਸਾਡਾ ਪਾਰਟਨਰ ਸਾਡਾ
ਹਾਂ, ਇਹ ਸਾਡਾ ਨਾਲ ਇੱਕ ਪਾਰਟਨਰ ਹੋਰ ਰਲ ਗਿਆ ਬਾਈ, ਤਿੰਨ ਪਾਰਟਨਰ ਹੋ ਗਏ।
ਤਿੰਨ ਹੋ ਗਏ ਅਸੀਂ, ਤਿੱਕੜੀ ਹੋ ਗਈ, ਤਿੱਕੜੀ ਤਿੱਕੜੀ ਪਲ ਗਈ।
ਤੇ ਜਦੋਂ ਮਾਡਲ ਵੀਹ ਆ ਪਿਓਰ ਵੀਰੇ, ਮਾਰ ਕੇ ਮੂਰ ਕੇ ਵੀਹ ਦੇ ਨੇ।
ਵੀਹ ਮਾਡਲ ਹੈ, ਟਾਇਰ ਵੀ ਨਾਲ ਦੇ ਹੋਇਆ, ਸਾਢੇ ਗਿਆਰਾਂ ਸੌ ਘੰਟੇ ਚੱਲਿਆ ਵਾ।
ਠੀਕ ਹੈ ਜੀ।
ਹਾਂ, ਪੰਜ ਸਟਾਰ ਹੈ, ਸਾਈਡ ਪਾ ਕਲੱਚ ਹੈ, ਸੈਲਫ ਸਟਾਰਟ ਹੈ, ਛਤਰੀ ਲੱਗੀ ਵੀ ਹੈ, ਸੀਟ ਨਵੀਂ ਪਾਈ ਬਾਈ ਨਾ ਦੋਈ ਸ਼ਾਹੀ।
ਲੋ ਜੀ ਬਾਈ, ਠੀਕ ਹੈ ਜੀ। ਪੰਜ ਸਤਾਰਾਂ ਸੈਂਟਰ ਗੇਅਰ। ਜੋਤ ਵੀਰੇ ਆਦੇ ਬੰਦੇ ਨੇ ਯਾਰ ਕਿਆ ਕਹਿਣ ਸਿਸਟਮ ਕਰਾਇਆ ਵਾ,
ਆਹ ਹੁੰਦਾ ਸ਼ਕੀਨ ਵਾਲਾ ਕੰਮ,
ਆਹ ਕਦ ਕਰਿਆ ਵਾ ਰੰਗ ਲੱਥਣ ਤੇ।
ਰੰਗ ਲੈਣੇ ਤੇ ਹਾਂ ਸੋਹਣਾ ਵੀ ਲੱਗਦਾ ਇਹ, ਘਸਾਈ ਹੋ ਜਾਂਦੀ ਨਾ ਰੰਗ ਦੀ।
ਠੀਕ ਆ। ਲੈ ਬਾਈ ਸਟੀਲ ਦੀ ਪਲੇਟ ਲਵਾਤੀ ਇਹਦੇ ਉੱਪਰ ਵੀ ਉੱਥੇ ਤੇ ਰੰਗ ਨਾ ਖਰਾਬ ਹੋਵੇ, ਹਨਾ।
ਹੂੰ, ਪਹਿਲੇ ਮਾਲਕਾਂ ਦਾ ਰੋਪੜ ਨੰਬਰ ਹੈ।
ਰੋਪੜ ਦਾ ਨੰਬਰ ਲੋਕਲ। ਠੀਕ ਆ,
ਹਾਂ, ਜ਼ਿਮੀਂਦਾਰ ਬੰਦਾ ਉਹ ਟਰੈਕਟਰ ਆਇਆ ਵਾ, ਆਪਣੇ ਅੱਖਾਂ ਸਾਹਮਣੇ ਚੱਲਿਆ ਟਰੈਕਟਰ ਇਹ।
ਠੀਕ ਆ ਭਰਾ,
ਤੇ ਬਾਕੀ ਟਰੈਕਟਰ ਨਵਾਂ ਹੀ ਜਮਾਂ,
ਓਕੇ ਜੀ, ਓਕੇ। ਲੋ ਜੀ ਵੀਰੇ ਕਰ ਲਓ ਚੈੱਕ, ਪਿੱਛੇ ਤੋਂ ਕੰਡੀਸ਼ਨ ਚੈੱਕ ਕਰੋ ਬਾਈ।
ਟਾਇਰ ਬਾਹਰ ਕਢਾਏ ਬਾਈਆਂ ਨੇ,
ਮਗਰਾੜ ਜਮਾਂ ਹੀ ਸੀਸੇ ਵਰਗੇ ਪਏ ਨੇ।
ਚੌਦਾਂ ਦੇ ਟਾਇਰ ਆ,
ਆ ਥੋੜਾ ਜਿਹਾ ਹਲਕਾ ਜਿਹਾ ਡੈਂਟ ਹੈ ਜਮਾਂ ਹੀ, ਆਹ ਇੰਨਾ ਕੁ, ਠੀਕ ਹੈ ਜੀ। ਬਾਕੀ ਦਾ ਆਹ ਦੇਖੋ ਮਗਰਾੜ ਜਮਾਂ ਹੀ ਓਕੇ, ਮਗਰਾੜ ਫੁੱਲ ਓਕੇ ਨੇ ਟਰੈਕਟਰ ਦੇ ਬਾਈ, ਕਿਸੇ ਪਾਸੋਂ ਕੋਈ ਝਰੀਟ ਨਹੀਂ ਹੈਗੀ।
ਡੰਡਾ ਸਾਫ ਹੈ,
ਹੁੱਕ ਦਾ ਤੁਸੀਂ ਆਈਡੀਆ ਦੇਖ ਸਕਦੇ ਹੋ ਵੀ ਟਰੈਕਟਰ ਨੂੰ ਕਿੰਨੀ ਕੁ ਟਰਾਲੀ ਪਈ ਹੋਈ ਆ।
ਪੱਟੀ ਵੀ ਸਿੱਧੀ ਆ, ਵਜਨ ਵੀ ਨਹੀਂ ਚੱਕਿਆ ਨਾਲ।
ਠੀਕ ਹੈ ਜੀ।
ਡੰਡਾ ਦੇਖ ਲਓ, ਡੰਡਾ ਵੀ ਸਿੱਧਾ ਏ।
ਤੇ ਬਾਈ ਆਲੇ ਟਰੈਕਟਰਾਂ ਦੇ ਬਹੁਤ ਫੋਨ ਆਉਂਦੇ ਰਹਿੰਦੇ ਆ। ਜਦੋਂ ਪਹਿਲਾਂ ਆਪਾਂ ਨੇ ਜਿਹੜੇ ਦੋ ਦਿਨ ਪਹਿਲਾਂ ਵੇਚੇ ਆ, ਉਹ ਟਰੈਕਟਰ ਆਪਣੇ ਵਿਕ ਲਏ, ਉਹ ਵੀਡੀਓ ਦੇਖ ਕੇ ਹੁਣ ਵੀ ਆਪਾਂ ਨੂੰ ਲਗਭਗ ਫੋਨ ਆਈ ਜਾਂਦੇ ਆ।
ਹੂੰ ਹੁਣ ਆ ਗਏ ਬਾਈ, ਹੁਣ ਲਾਹਾ ਲੈ ਲਓ ਕਿਤੇ ਤੁਸੀਂ ਫਿਰ ਵਿਕੇ ਤੋਂ ਬਾਅਦ ਕਹਿੰਦੇ ਟਰੈਕਟਰ ਕਿੱਥੇ ਗਿਆ।
ਹਾਂ, ਜਾਣੀ ਕਿ ਆਏ ਆ ਬਾਈ, ਜਿਹੜਾ ਵੀ ਵੀਰ ਦੇਖਣ ਆਊਗਾ ਟਰੈਕਟਰ ਨੂੰ, ਉਹ ਜੇ ਉਹਨੂੰ ਟਰੈਕਟਰ ਮਤਲਬ ਕਿ ਪਸੰਦ ਆ ਗਿਆ, ਉਹ ਛੱਡ ਕੇ ਨਹੀਂ ਜਾਊਗਾ।
ਜਾਊਗਾ।
ਠੀਕ ਨਹੀਂ? ਇਹੀ ਜਿਹੀ ਟਰੈਕਟਰ ਦੀ ਕੰਡੀਸ਼ਨ ਹੈਗੀ ਆ। ਬਾਕੀ ਚਲੋ ਆਪਣਾ ਮਕਸਦ ਹੁੰਦਾ ਵੀਡੀਓ ਬਣਾਉਣਾ, ਬਾਕੀ ਤੁਸੀਂ ਆ ਕੇ ਆਪ ਪਸੰਦ ਕਰਨਾ ਬਾਈ। ਠੀਕ ਆ, ਸਾਡੀ ਚੀਜ਼ ਆ, ਅਸੀਂ ਇਹਨੂੰ ਮਾੜਾ ਵੀ ਨਹੀਂ ਕਹਿੰਦੇ।
ਠੀਕ ਹੈ।
ਠੀਕ ਆ।
ਘੋੜਾ ਵਾਫਰ ਲੱਗਿਆ ਵਾ ਤੱਕੜਾ ਇਹਨੂੰ ਵੇਟ ਤੇ ਅਗਲੇ ਨੇ ਤਾਰ ਲਏ ਆਪਣੇ ਆ ਮੂਰੇ
ਹਾਂ ਬੰਪਰ, ਹਾਂ ਬੰਪਰ ਵੀ ਬਾਈ, ਹਾਂ ਹਾਂ ਵੇਟ ਲੱਗੇ ਵੇ ਆ ਬਾਈ, ਵੇਟ ਬੰਦੇ ਨੇ ਮੇਰੇ ਹਿਸਾਬ ਨਾਲ ਲਾ ਲਏ।
ਪੂਰੇ ਤਾਰ ਕੇ ਰੱਖ ਲੈਣਾ ਉਹਨੇ ਆਪਣੇ।
ਠੀਕ ਹੈ ਜੀ, ਬੰਪਰ ਵਧੀਆ, ਜਾਣੀ ਕਿ ਪੂਰਾ ਹੈਵੀ ਬੰਪਰ ਲੱਗਿਆ ਵਾ। ਠੀਕ ਹੈ ਜੀ। ਲੋ ਜੀ,
ਘੋੜਾ
ਜੋ ਤਾਂ ਮੁਰਲੇ ਟਾਇਰ ਵੱਧਦਾ, ਮੁਰਲੇ ਟਾਇਰ ਮੈਂ ਨਾ ਅੱਸੀ ਪੈਸੇ ਖੜੇ ਆ ਮੁਰਲੇ ਟਾਇਰ, ਪਿਛਲੇ ਟਾਇਰ ਬਾਈ ਸੱਤਰ ਤੋਂ ਉੱਪਰ ਆ, ਘੱਟ ਨਹੀਂ ਹੈਗੇ।
ਹਾਂ ਅੱਸੀ ਹੋਣਾ ਬਾਈ।
ਠੀਕ ਹੈ ਜੀ, ਟਾਇਰਾਂ ਦੇ ਮਾਰ ਕੇ ਚੈੱਕ ਕਰ ਲਓ ਬਾਈ, ਵੀਹ ਦੇ ਨਾਲ ਦੇ ਹੀ ਆ। ਠੀਕ ਹੈ ਜੀ, ਰਿਮ ਰੁਮ ਜਮਾਂ ਹੀ ਓਕੇ, ਜਮਾਂ ਹੀ ਸੀਸੇ ਵਰਗੇ ਰਿਮ ਆ ਬਾਈ। ਠੀਕ ਹੈ ਜੀ, ਬਾਕੀ ਆਪਾਂ ਤੁਹਾਨੂੰ ਸਾਰਾ ਇੱਕ ਵਾਰ ਬਾਈ ਸੀਟ, ਜੋ ਸੀਟ ਕਵਰ ਕਿਆ ਕਹਿਣ ਪਿਆ ਵਾ ਹਨਾ,
ਹਾਂ ਹਾਂ ਸ਼ਕੀਨ ਬੰਦੇ ਬਾਰੇ ਟਰੈਕਟਰ ਦਾ।
ਹਾਂ ਫਲਫੀ ਜਿਹਾ ਸੀਟ ਕਵਰ ਪਿਆ ਵਾ। ਲੋ ਜੀ ਜੋਤ ਵੀਰੇ, ਮਾੜਾ ਇੱਕ ਵਾਰ ਨਾ ਦੁਬਾਰਾ ਸਟਾਰਟ ਕਰਕੇ ਦਿਖਾ ਦੇ ਮੇਰਾ ਵੀਰ। ਲੋ ਬਾਈ, ਦੁਬਾਰਾ ਸਟਾਰਟਿੰਗ ਚੈੱਕ ਕਰਿਓ ਟਰੈਕਟਰ। ਲੋ ਜੀ, ਫੁੱਲ ਓਕੇ ਸਟਾਰਟਿੰਗ ਕਰ ਦੇ ਵੀਰੇ, ਬੰਦ ਕਰ ਦੋ ਬੰਦ। ਤੇ ਲੋ ਜੀ, ਸਟਾਰਟਿੰਗ ਆਪਾਂ ਤੁਹਾਨੂੰ ਦੁਬਾਰਾ ਚੈੱਕ।
ਸਟਾਰਟਿੰਗ ਹੋ ਗਈ ਚੈੱਕ।
ਹਾਂਜੀ,
ਮੈਂ ਚੱਲਿਆ ਘਰ ਨੂੰ ਹੁਣ।
you will go bro.
ਹਾਂ ਕਰਾਂ ਹੁਣ ਵਿਆਹ ਏ,
ਤੇ ਬਾਈ ਜੋਤ ਬਾਈ ਦੇ ਹੈਗਾ ਚਾਚੇ ਦੇ ਮੁੰਡੇ ਦਾ, ਚਾਚੇ ਦੇ ਮੁੰਡੇ ਦਾ ਵਿਆਹ ਏ।
ਚਾਚੇ ਦੇ ਮੁੰਡੇ ਵਿਆਹ। ਹਾਂ ਤੇ ਆਪਾਂ ਹੁਣ
ਠੀਕ ਹੈ ਜੀ, ਬਾਈ ਨੂੰ ਹਜੇ ਵਿਆਹ ਤਾਂ ਲੇਟ ਆ ਦੋ ਤਿੰਨ ਦਿਨ, ਪਰ ਬਾਈ ਜ਼ਿੰਮੇਵਾਰੀਆਂ ਆਪਣੀਆਂ ਪੂਰੀਆਂ ਨਿਭਾ ਰਿਹਾ ਬਾਈ।
ਫੋਨ ਆਉਣ ਲੱਗ ਗਏ ਬਾਈ ਨੂੰ,
ਫੋਨ ਆ ਰਿਹਾ ਚਾਚਾ ਤਾਂ ਕਹਿੰਦਾ ਕਿੱਥੇ,
ਠੀਕ ਹੈ, ਫੋਨ ਆ
ਫੋਨ ਆ ਬਾਈ ਕਿੱਥੇ ਆ ਵੀ ਆ
ਮੈਂ ਕਿਹਾ ਆਉਣਾ
ਫੋਨ ਆ ਰਿਹਾ ਬਾਈ ਨੇ ਸਾਨੂੰ ਵੀ ਬਾਈ ਸਪੈਸ਼ਲ ਇਨਵਾਈਟ ਕਰਿਆ ਹੋਇਆ।
ਸਪੈਸ਼ਲ ਨਹੀਂ।
ਇਹਦੇ ਚਾਚੇ ਦਾ ਮੁੰਡਾ ਹੋਇਆ ਕੈਨੇਡਾ ਤੇ ਆ ਬਾਈ, ਕੈਨੇਡਾ ਤੇ ਆਇਆ ਹੋਇਆ।
ਹੂੰ ਛੇ ਸਾਲ ਬਾਅਦ ਆਇਆ।
ਹੁਣ ਬਾਈ ਨੂੰ ਵੀ ਲੈ ਕੇ ਜਾਣਾ ਉਹਨੇ ਕੈਨੇਡਾ ਨੂੰ, ਤਾਂ ਕਰਕੇ ਬਾਈ ਆਪਣੇ ਪੂਰੀ ਉਹ ਕਰ ਰਿਹਾ।
ਨਾ ਨਾ ਮੈਂ ਉੱਧਰ ਨਹੀਂ ਜਾਣਾ, ਮੈਂ ਹੋਰ ਪਾਸੇ ਜਾਊਂ।
ਹਾਂ, ਹੋਰ ਪਾਸੇ ਜਾਣਾ। ਅੱਛਾ ਚੱਲ ਠੀਕ ਆ। ਤੇ ਬਾਕੀ ਬਾਈ ਅਸੀਂ ਮੈਂ ਵਿਆਹ 'ਚ ਹੁਣ ਬਾਈ ਕਦ ਸ਼ਾਮ ਨੂੰ ਆਈਏ ਕਿ ਪੈਲਸ ਮਾਈ ਹੈ?
ਜਿੱਧਰ ਮਰਜ਼ੀ ਖੁੱਲਾ ਸੱਦਾ ਖੁੱਲਾ।
ਖੁੱਲ੍ਹਾ ਹੀ ਸੱਦਾ ਹੈ। ਠੀਕ ਆ।
ਚਿਕਨ ਚੁਕਨ ਦਾ ਖਾਣਾ ਨਹੀਂ ਹੈਗਾ, ਬਰਫੀਆਂ ਪਕੌੜਿਆਂ ਤੋਂ ਗਈ ਆ।
ਨਹੀਂ ਵੀਰੇ, ਮੈਂ ਨਹੀਂ ਖਾਣਾ। ਹਾਂ, ਅਸੀਂ ਤਾਂ ਵੈਸ਼ਨੂੰ ਬੰਦੇ ਆ। ਠੀਕ ਆ, ਹਾਂ ਪਤੌੜ ਪਤੂੜ ਖਾ ਲਾਂਗੇ।
ਫੈਸ਼ਨ ਹੋਈ ਬਾਈ ਦੋਹੇ।
ਪਤੌੜ ਖਾ ਲਿਓ ਟਿੱਕੀ ਟੁੱਕੀ ਖਾ ਲੂੰਗੇ।
ਹਾਂ ਹਾਂ, ਬਾਕੀ ਆ ਵੀ ਮੇਰਾ ਵੀਰ, ਆ ਵੀ ਬਾਈ ਵੈਸ਼ਨੂੰ ਆ। ਠੀਕ ਆ,
ਤੁਸੀਂ ਤਾਂ ਫਿਰ ਕੁਛ ਨਹੀਂ ਸਵਾਦ ਨਹੀਂ
ਪਾਵਲਾ ਹੀ ਵੈਸ਼ਨੋ ਹੈ।
ਅਸੀਂ ਤਾਂ ਵੀਰੇ ਵੈਸ਼ਨੂੰ ਵਿਆਹ 'ਚ ਵੱਧ ਜਾਂਦੇ ਆ।
ਦੇਖਦੇ। ਹਾਂ
ਸਾਡਾ ਇੱਕ ਹੋਰ ਭਰਾ ਸੋਨਾਲੀਕਾ ਵਾਲਾ ਵੀਰ ਮੇਰਾ ਆ ਗਿਆ।
ਇਹ ਲੰਬਾ ਮੈਚ ਨੂੰ
ਹਾਂ ਹੌਲੀ ਵੀਰ, ਕੀ ਹਾਲ ਹੈ ਜੀ? ਠੀਕ ਆ ਭਰਾ? ਠੀਕ ਆ ਜੀ।
ਵੀ ਰਲ ਕੇ ਜੀ। ਇਹ ਹੁਣ ਤਿੰਨ ਚਾਰ ਜਣੇ ਨਵੇਂ ਬੰਦੇ ਆਏ ਸੀ, ਇਹ ਬੱਕਰੀ ਪੂਰੀ ਬਣਾਉਂਦੇ ਲੋਕਾਂ ਦੀ ਸੋਨਾਲੀ ਕਾਲੇ।
ਅੱਛਾ ਜੀ, ਤੇ ਬਾਈ ਪਾਲ ਵੀ ਪਹੁੰਚ ਗਿਆ। ਪਾਲ ਬਾਈ, ਕਿਆ ਹਾਲ ਹੈ ਜੀ?
ਠੀਕ ਹੈ ਜੀ।
ਠੀਕ ਹੈ ਜੀ।
ਹਾਂਜੀ।
ਪਾਲ ਬਾਈ, ਤੈਨੂੰ ਜ਼ਿਆਦਾ ਜਦ ਵੀ ਵੀਡੀਓ ਚ ਲੈਂਦੇ ਆ, ਤੈਨੂੰ ਦੇਖ ਕੇ ਦੋ ਪੰਜ ਛੇ ਜਣੇ ਪੱਕੇ ਪਛਾਣ ਫੋਨ ਆ ਜਾਂਦਾ ਵੀ ਪਾਲ ਬਾਈ ਮਿਸਤਰੀ ਆ ਟਰੈਕਟਰਾਂ ਦਾ, ਵੀ ਇਹ ਬਹੁਤ ਪੁਰਾਣਾ ਬੰਦਾ।
ਹਾਂਜੀ, ਠੀਕ ਹੈ ਜੀ। ਠੀਕ ਹੈ ਜੀ।
ਤੇ ਇਹਦਾ ਬਾਈ ਟਰੈਕਟਰ ਠੀਕ ਆ ਪਾਲ ਬਾਈ? ਤੂੰ ਤਾਂ ਹੁਣ ਸਾਡੇ ਨਾਲੋਂ ਯਾਰ, ਅਸੀਂ ਤਾਂ ਹੁਣ ਲੱਗਿਆ ਕਰਨ, ਤੂੰ ਤਾਂ ਬਹੁਤ ਪੁਰਾਣਾ ਬੰਦਾ ਇਹਨਾਂ ਚੀਜ਼ਾਂ ਦਾ।
ਠੀਕ ਹੈ, ਵਧੀਆ ਜੀ। ਠੀਕ ਹੈ ਜੀ।
ਓਕੇ ਆ ਟਰੈਕਟਰ ਬਾਈ?
ਓਕੇ ਜੀ, ਓਕੇ।
ਠੀਕ ਆ।
ਹਾਂਜੀ, ਘੱਟ ਚੱਲਿਆ ਵਾ, ਠੀਕ ਹੈ ਟਰੈਕਟਰ ਵਧੀਆ।
ਤੇ ਹਾਂ, ਟਰੈਕਟਰ ਵਧੀਆ ਬਾਈ, ਸਾਫ਼ ਹੈ ਕੰਡੀਸ਼ਨ ਦਾ।
ਹਾਂਜੀ
ਤੇ ਬਾਕੀ ਜੇ ਕਿਸੇ ਨੇ ਹੋਰ ਨੇ ਵੀ ਬਾਈ ਕੋਈ ਹੋਰ ਟਰੈਕਟਰ ਵੀ ਲੈਣਾ ਹੁੰਦਾ, ਪਾਲ ਬਾਈ ਕੋਲ ਸਾਰੀਆਂ ਰਿਪੋਰਟਾਂ ਹੁੰਦੀਆਂ ਨੇ ਟਰੈਕਟਰਾਂ ਦੀਆਂ, ਬਾਈ ਨੂੰ ਐਨੀ ਟਾਈਮ ਕੰਟੈਕਟ ਕਰ ਸਕਦਾ ਹੈ।
ਹਾਂਜੀ ਹਾਂਜੀ।
ਤੇ ਬਾਕੀ ਬਾਈ ਚਲੋ ਠੀਕ ਹੈ ਜੀ, ਆਪਾਂ ਤੁਹਾਨੂੰ ਟਰੈਕਟਰ ਦਿਖਾ ਦਿੱਤਾ ਲਗਭਗ ਸਾਰਾ ਹੀ। ਠੀਕ ਹੈ, ਜਿਹਨੇ ਵੀ ਮੇਰੇ ਕਿਸੇ ਵੀਰ ਨੇ ਲੈਣਾ ਹੈ, ਕਿਸੇ ਮੇਰੇ ਵੀਰ ਨੇ ਵਿੱਚ ਵਾਧਾ ਘਾਟਾ ਕਰਨਾ ਤਾਂ ਉਹ ਵੀ ਕਰਾਂਗੇ ਬਾਈ ਜ਼ਰੂਰ। ਠੀਕ ਹੈ ਜੀ। ਚਲੋ ਬਾਈ, ਇਹ ਤੋਂ ਇਲਾਵਾ ਆਪਣੇ ਕੋਲ ਸਟੈਂਡਰਡ ਵੀ ਖੜਾ ਜੀ ਚਾਰ ਸੌ ਪੰਜਾਹ, ਇਹ ਵੀ ਟਰੈਕਟਰ ਵਧੀਆ ਸਾਫ਼ ਹੈ ਜੀ, ਨਾਲ ਦੇ ਟਾਇਰ ਨੇ ਟਰੈਕਟਰ ਦੇ। ਠੀਕ ਹੈ ਜੀ, ਕੰਡੀਸ਼ਨ ਤੁਹਾਡੇ ਸਾਹਮਣੇ ਟਰੈਕਟਰ ਦੀ, ਇਹਦੀ ਆਪਾਂ ਨੇ ਪਹਿਲਾਂ ਵੀ ਇੱਕ ਅੱਧੀ ਵਾਰ ਵੀਡੀਓ ਪਾਈ ਹੋਈ ਆ। ਠੀਕ ਹੈ ਜੀ। ਤੇ ਟਾਇਰ ਬਾਈ ਅੱਧੇ ਕੁ ਹੋਣਗੇ ਨਾਲ ਦੇ ਟਰੈਕਟਰ ਦੇ, ਹਾਫ ਕੰਡੀਸ਼ਨ ਦੇ ਵਿੱਚ। ਠੀਕ ਹੈ ਜੀ। ਆ ਲਓ ਜੀ, ਪਾਵਰ ਸਟੀਅਰਿੰਗ ਹੈ, ਡਬਲ ਕਲੱਚ ਹੈ, ਸਾਰੇ ਫੰਕਸ਼ਨ ਨੇ ਬਾਈ ਇਹਦੇ ਵਿੱਚ ਟਰੈਕਟਰ ਦੇ। ਜੇ ਕੋਈ ਮੇਰਾ ਵੀਰ ਚਾਹਵਾਨ ਹੋਇਆ ਸਟੈਂਡਰਡ ਲੈਣ ਦਾ ਤਾਂ ਉਹ ਵੀ ਦੇਖ ਲਿਓ। ਤੇ ਬਾਕੀ ਵੀਰੋ ਤੁਹਾਨੂੰ ਪਤਾ ਇਹ ਤੋਂ ਇਲਾਵਾ ਆਪਣੇ ਕੋਲ ਹੋਰ ਵੀ ਟਰੈਕਟਰ ਸਾਰੇ ਖੜੇ ਨੇ ਸੈਕਿੰਡ ਹੈਂਡ, ਤੇ ਕਿਸੇ ਵੀਰ ਨੇ ਕੋਈ ਹੋਰ ਟਰੈਕਟਰ ਵੀ ਲੈਣਾ ਤਾਂ ਉਹ ਵੀ ਆਪਣੇ ਕੋਲ ਖੜੇ ਨੇ ਸਾਰੀ, ਲਗਭਗ ਛੋਟੇ ਤੋਂ ਲੈ ਕੇ ਬੜੀ ਰਕਮ ਦੇ ਸਾਰੇ ਟਰੈਕਟਰ ਮਿਲ ਜਾਂਦੇ ਆਪਣੇ ਕੋਲ। ਤੇ ਬਾਕੀ ਆਹ ਟਰੈਕਟਰ ਆਪਾਂ ਨੂੰ ਤੁਹਾਨੂੰ ਸਾਰੀ ਡਿਟੇਲ ਦੇ ਦਿੱਤੀ ਜੀ, ਸਾਢੇ ਛੇ ਲੱਖ ਰੁਪਈਆ ਰੇਟ ਹੈ। ਬਾਕੀ ਦਾ ਰੇਟ ਬਾਈ ਡਿਸਕਾਊਂਟ ਮਾੜਾ ਮੋਟਾ ਜੋ ਵੀ ਮਾਨਦਾਨ ਤੁਹਾਡਾ ਮੌਕੇ 'ਤੇ ਹੋ ਜਾਊਗਾ ਜੀ। ਪਹਿਲਾਂ ਆ ਕੇ ਟਰੈਕਟਰ ਦੇਖ ਲਿਓ, ਪਸੰਦ ਕਰ ਦਿਓ ਮੇਰਾ ਵੀਰ, ਕੋਈ ਫੋਨ 'ਤੇ ਸੌਦਾ ਨਾ ਕਰਿਓ ਟਰੈਕਟਰ ਦਾ। ਟਰੈਕਟਰ ਆ ਕੇ ਦੇਖ ਕੇ ਚਲਾ ਕੇ ਪਸੰਦ ਕਰ ਲਿਓ, ਬਾਅਦ 'ਚ ਸੌਦਾ ਕਰਿਓ ਟਰੈਕਟਰ ਦਾ ਜੀ। ਠੀਕ ਹੈ ਜੀ। ਜੇ ਕਿਸੇ ਮੇਰੇ ਵੀਰ ਨੇ ਕੋਈ ਵਿੱਚ ਟਰੈਕਟਰ ਦੇਣਾ ਹੋਇਆ ਵਾਧਾ ਘਾਟਾ ਤੇ ਉਹ ਵੀ ਕਰ ਲਾਂਗੇ, ਵਿੱਚ ਵੀ ਕੱਟ ਲਾਂਗੇ ਟਰੈਕਟਰ। ਠੀਕ ਹੈ ਜੀ। ਤੇ ਉਹ ਤੋਂ ਤੁਹਾਨੂੰ ਪਤਾ ਇੰਡੋ ਫਾਰਮ ਟਰੈਕਟਰ ਵੀ ਆਪਣੇ ਕੋਲ ਨਵੇਂ, ਕਿਸੇ ਵੀ ਮੇਰੇ ਭਰਾ ਨੇ ਵੀਰ ਨੇ ਇੰਡੋ ਫਾਰਮ ਲੈਣਾ ਤਾਂ ਆਪਣੇ ਕੋਲ ਇੰਡੋ ਫਾਰਮ ਵੀ ਟਰੈਕਟਰ ਸਾਰੇ ਹੀ ਖੜ੍ਹੇ ਨੇ, ਪੈਂਤੀ, ਚਾਲੀ, ਪੰਤਾਲੀ, ਪੰਜਾਹ, ਸੱਠ, ਪੈਂਹਠ ਪਾਵਰ ਤੱਕ ਟਰੈਕਟਰ ਖੜ੍ਹਾ। ਠੀਕ ਹੈ ਜੀ। ਅਤੇ ਵਧੀਆ ਟਰੈਕਟਰ ਹੈ ਜੀ, ਜਾਇਜ਼ ਰੇਟ 'ਤੇ ਦੇ ਦਾਂਗੇ ਆਪਾਂ ਜਿਹਨੇ ਵੀ ਲੈਣਾ ਹੋਇਆ। ਅਤੇ ਬਾਕੀ ਜੇ ਹੋਰ ਕਿਸੇ ਨੇ ਟਰੈਕਟਰ ਮੇਰੇ ਵੀਰ ਨੇ ਕਿਸੇ ਨੇ ਕੋਈ ਸਿੱਧਾ ਸੇਲ ਕਰਨਾ ਹੁੰਦਾ ਜੀ ਤਾਂ ਉਹ ਵੀ ਆਪਾਂ ਨੂੰ ਜ਼ਰੂਰ ਦੱਸਿਆ ਕਰੋ ਜੀ। ਆਪਣੇ ਟਰੈਕਟਰ ਦੀਆਂ ਫੋਟੋਆਂ ਵੀਡੀਓਆਂ ਪਾ ਦਿਆ ਕਰੋ ਜੀ, ਨਾਲ ਰੇਟ ਮੇਰਾ ਵੀਰ ਬੇਨਤੀ ਹੈ ਵੀ ਰੇਟ ਨਾਲ ਜ਼ਰੂਰ ਦੱਸ ਦਿਆ ਕਰੋ ਜੀ, ਆਹ ਰੇਟ ਆ, ਆਹ ਤੁਹਾਡਾ ਏਰੀਆ ਜੀ, ਇੰਨੇ ਦਾ ਦੇਣਾ ਹੈ ਜੀ। ਠੀਕ ਹੈ ਜੀ। ਬਾਕੀ ਚਲੋ ਬਾਕੀ ਤਾਂ ਗੱਲ ਦੇਖ ਕੇ ਹੋ ਜਾਂਦੀ ਆ, ਅਤੇ ਬਹੁਤ ਸਾਰੇ ਵੀਰ ਆਪਾਂ ਨੂੰ ਫੋਟੋਆਂ ਪਾਉਂਦੇ ਵੀ ਰਹਿੰਦੇ ਆ ਬਾਈ। ਠੀਕ ਹੈ ਜੀ। ਅਤੇ ਬਾਕੀ ਸਾਰੇ ਵੀਰ ਆਪਣੇ ਵੀਡੀਓ ਨੂੰ ਬਹੁਤ ਜ਼ਿਆਦਾ ਪਿਆਰ ਦਿੰਦੇ ਆ, ਵੀਡੀਓ ਨੂੰ ਲਾਈਕ ਕਰਦੇ ਆ ਜੀ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਹੈ ਜੀ। ਠੀਕ ਹੈ ਜੀ। ਬਾਕੀ ਜਿਹੜੇ ਵੀਰ ਆਪਣੇ ਚੈਨਲ ਨਾਲ ਬਾਈ ਨਵੇਂ ਜੁੜਦੇ ਆ, ਤਾਂ ਉਹਨਾਂ ਨੂੰ ਵੀਰਾਂ ਨੂੰ ਬੇਨਤੀ ਹੈ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਤੇ ਜਿਹੜਾ ਬੈਲ ਆਈਕਨ ਵਾਲਾ ਬਟਨ ਉਹਨੂੰ ਜ਼ਰੂਰ ਪ੍ਰੈਸ ਕਰ ਦਿਆ ਕਰੋ, ਤਾਂ ਕਿ ਜਿਹੜੀਆਂ ਆਪਾਂ ਹੋਰ ਅੱਗੇ ਵੀਡੀਓ ਪਾਉਂਦੇ ਆ ਉਹਦਾ ਤੁਹਾਨੂੰ ਨੋਟੀਫਿਕੇਸ਼ਨ ਮਿਲ ਜਾਵੇ। ਤੇ ਇਹ ਤੋਂ ਇਲਾਵਾ ਆਪਣਾ ਇੰਸਟਾਗ੍ਰਾਮ ਤੇ ਵੀ ਪੇਜ ਹੈ Jaggu Mahal ਦੇ ਨਾਮ ਤੇ, ਉਹ 'ਤੇ ਵੀ ਆਪਾਂ ਟਰੈਕਟਰਾਂ ਦੀਆਂ ਸ਼ੋਰਟ ਰੀਲਾਂ ਪਾਉਂਦੇ ਆ। ਜਿਹੜੇ ਵੀਰ ਆਪਾਂ ਨੂੰ ਦੇਖਦੇ ਆ, ਇੰਸਟਾਗ੍ਰਾਮ ਪੇਜ ਨੂੰ ਵੀ ਜ਼ਰੂਰ ਫੋਲੋ ਕਰਿਓ ਤੇ ਫੇਸਬੁੱਕ ਤੇ ਵੀ ਪੇਜ ਆਪਣਾ। ਤੇ ਠੀਕ ਹੈ ਜੀ, ਅੱਜ ਦੇ ਵਲੌਗ ਵਿੱਚ ਇੰਨਾ ਹੀ ਜੀ। ਜੇ ਤੁਹਾਨੂੰ ਆਪਣੀ ਵੀਡੀਓ ਵਧੀਆ ਲੱਗਦੀ ਹੈ ਤੇ ਜੀ ਤਾਂ ਆਪਣੀ ਵੀਡੀਓ ਨੂੰ ਲਾਈਕ ਜ਼ਰੂਰ ਕਰਿਆ ਕਰੋ ਤੇ ਚੈਨਲ ਨੂੰ ਕਰਿਆ ਕਰੋ ਸਬਸਕ੍ਰਾਈਬ। ਮਿਲਦੇ ਹਾਂ ਕਿਸੇ ਹੋਰ ਨਵੇਂ ਵਲੌਗ 'ਚ, ਸਾਰਿਆਂ ਦਾ ਧੰਨਵਾਦ।